ਪੰਜਾਬ ਭਰ ਦੇ ਪਿੰਡਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੋਣ ਹੋਵੇ, ਉਸ ਤੇ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਹਨ ਅਤੇ ਨਾਲ ਹੀ ਪਿੰਡ ਦੇ ਵਿੱਚ ਪਾਰਟੀਬਾਜ਼ੀ ਅਤੇ ਧੜੇਬੰਦੀ ਵੀ ਨਜ਼ਰ ਆਉਂਦੀ ਹੈ। ਉੱਥੇ ਹੀ ਪਿੰਡਾਂ ਦੇ ਵਿੱਚ ਲੜਾਈ ਝਗੜੇ ਵੀ ਵੱਧਦੇ ਜਾ ਰਹੇ ਹਨ, ਜਿਸ ਨੂੰ ਵੇਖਦਿਆਂ ਹੋਇਆਂ ਨਾਭਾ ਬਲਾਕ ਦੇ ਪਿੰਡ ਮੱਲੇਵਾਲ ਨੇ ਵੱਖਰੀ ਮਿਸਾਲ ਪੇਸ਼ ਕੀਤੀ। ਜਦੋਂ ਪਿੰਡ ਦੀ ਪੰਚਾਇਤ ਚੁਣਨੀ ਸੀ, ਉਦੋਂ ਵੀ ਸਰਬਸੰਮਤੀ ਦੇ ਨਾਲ ਚੁਣੀਆਂ ਗਈਆਂ ਸੀ ਅਤੇ ਹੁਣ ਜਦੋਂ ਤਿੰਨ ਪਿੰਡ ਵਾਸੀਆਂ ਦੇ ਵੱਲੋਂ ਸਰਬਸੰਮਤੀ ਨਾਲ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਦੀ ਚੋਣ ਵੀ ਸਰਬਸੰਮਤੀ ਨਾਲ ਕਰਵਾਈ ਗਈ।
ਇਹ ਸਾਡੇ ਤਿੰਨ ਪਿੰਡਾਂ ਦੀ ਸੁਸਾਇਟੀ ਹੈ ਜੀ, ਮੱਲੇਵਾਲ ਪੱਤੀ, ਮੱਲੇਵਾਲ ਤੇ ਕਾਲਸਨਾ ਨਗਰ। ਪਿਛਲੀ ਵਾਰੀ ਵੀ ਅਸੀਂ ਕੋਸ਼ਿਸ਼ ਕੀਤੀ ਸੀ, ਸੰਮਤੀ ਨਾਲ ਪ੍ਰਧਾਨ ਬਣਾਇਆ ਤੇ ਮੈਂਬਰ ਚੁਣੇ ਗਏ। ਐਤਕੀ ਵੀ ਖਾਸ ਤੌਰ ਤੇ ਸਾਡੇ ਮੋਹਤਬਰ ਬੰਦੇ ਆਪਣੇ ਗੁਰਬਚਨ ਸਿੰਘ ਬਿੱਲੂ ਸਰਪੰਚ ਸਾਹਿਬ, ਗੁਰਕੀਰਤ ਸਿੰਘ ਜੀ ਕਾਲਸਨਾ ਦੇ ਸਰਪੰਚ ਸਾਹਿਬ, ਹਰਭਜਨ ਸਿੰਘ ਜੀ ਸਰਪੰਚ ਸਾਹਿਬ ਤੇ ਹੋਰ ਜਿਹੜੇ ਮੈਂਬਰ ਨੇ ਮੇਰੇ ਨਾਲ, ਸਾਰਿਆਂ ਨੇ ਸਹਿਮਤੀ ਕਰਕੇ ਪਹਿਲਾਂ ਮੈਂਬਰ ਚੁਣੇ ਗਏ। ਉਸ ਤੋਂ ਬਾਅਦ ਅੱਜ ਫੇਰ ਮੈਨੂੰ ਪਹਿਲਾਂ ਵੀ ਦੋ ਵਾਰੀ ਮੌਕਾ ਮਿਲਿਆ ਪ੍ਰਧਾਨਗੀ ਕਰਨ ਦਾ, ਤੀਜੀ ਵਾਰੀ ਫੇਰ ਪ੍ਰਧਾਨ ਬਣਾਇਆ। ਤੇ ਮੈਂ ਕਹਿਣਾ ਵੀ ਆਲੇ ਦੁਆਲੇ ਪਿੰਡਾਂ 'ਚ ਜੋ ਵੀ ਇਹ ਪਾਰਟੀਬਾਜ਼ੀ ਕਰਦੇ ਨੇ ਜੀ, ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ, ਕਿਉਂਕਿ ਸਭਾ ਸੁਸਾਇਟੀ ਹੈ ਜਿਹੜੀ, ਇਹਦੇ ਨਾਲ ਮੇਨ ਜ਼ਿਮੀਂਦਾਰ ਜੁੜੇ ਹੋਏ ਨੇ। ਉਹਨਾਂ ਨੂੰ ਆਪਾਂ ਨੇ ਸਮੇਂ ਸਿਰ ਸਮਾਨ ਪਹੁੰਚਾਉਣਾ ਤੇ ਸੰਦ ਵਗੈਰਾ ਦੇਣੇ ਨੇ। ਇਸ ਵਿੱਚ ਪਾਰਟੀਬਾਜ਼ੀ ਦਾ ਮੈਂ ਕਹਿੰਦਾ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ। ਸੋ ਮੈਂ ਆਸ ਵੀ ਕਰਦਾ ਤੇ ਵਿਸ਼ਵਾਸ ਵੀ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਸੁਸਾਇਟੀ ਨੂੰ ਚੰਗੀ ਤਰ੍ਹਾਂ ਚਲਾਵਾਂਗੇ ਤੇ ਲੋਕਾਂ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ, ਵੱਧ ਤੋਂ ਵੱਧ ਉਹਨਾਂ ਦਾ ਧਿਆਨ ਰੱਖਾਂਗੇ।
ਪਿੰਡ 'ਚ ਧੜੇਬਾਜ਼ੀ ਵੀ ਖਤਮ ਹੁੰਦੀ ਇਸ ਚੀਜ਼ ਨੂੰ?
ਹਾਂਜੀ, ਇਸ ਚੀਜ਼ ਨਾਲ ਪਿੰਡ ਵਿੱਚ ਧੜੇਬਾਜ਼ੀ ਬਿਲਕੁਲ ਖਤਮ ਹੁੰਦੀ ਆ, ਕਿਉਂਕਿ ਪਹਿਲਾਂ ਅਸੀਂ ਪੰਚਾਇਤ ਦੇ ਵਿੱਚ ਵੀ ਸੰਮਤੀ ਨਾਲੇ ਸਰਪੰਚ ਸਾਹਿਬ ਚੁਣੇ ਨੇ ਤੇ ਤਕਰੀਬਨ 15-20 ਸਾਲ ਤੋਂ ਹੁਣ ਸਾਡਾ ਰੁਝਾਨ ਹੈ ਕਿ ਸੰਮਤੀ ਨਾਲੇ ਪੰਚਾਇਤਾਂ ਤੇ ਇਹੋ ਜਿਹੀਆਂ ਕਮੇਟੀਆਂ ਨੇ ਜਿਹੜੀਆਂ ਚੁਣੀਆਂ ਜਾਣ, ਤਾਂ ਕਿ ਕੋਈ ਆਉਣ ਵਾਲੇ ਸਮੇਂ 'ਚ ਨਵੀਂ ਪੀੜ੍ਹੀ ਪਾਰਟੀਬਾਜ਼ੀ ਵਿੱਚ ਨਾ ਪਵੇ।
ਤਰ੍ਹਾਂ ਦੇਖਦੇ ਹੋ ਕਿ ਸੁਸਾਇਟੀ ਵਿੱਚ ਸਾਨੂੰ ਮੇਨ ਵੱਡਾ ਕੰਮ ਹੁੰਦਾ, ਜਿਵੇਂ ਪਰਾਲੀ ਨੂੰ ਬਹੁਤ ਵੱਡੇ ਪੱਧਰ ਤੇ ਅੱਗ ਲੱਗਦੀ ਹੈ, ਤੁਸੀਂ ਕਿੰਨੇ ਟਾਈਮ ਤੋਂ ਨਹੀਂ ਲਗਾ ਰਹੇ?
ਅਸੀਂ ਤਕਰੀਬਨ ਜੀ 4-5 ਸਾਲ ਹੋ ਗਏ ਪਿੰਡ ਮੱਲੇਵਾਲ ਵਿਖੇ ਹੁਣ ਕਿਸੇ ਨੇ ਅੱਗ ਨਹੀਂ ਲਾਈ, ਕਿਉਂਕਿ ਇੱਥੇ ਸਾਡੀ ਸੁਸਾਇਟੀ ਦੇ ਵਿੱਚ ਵੀ ਸੰਦ ਕਾਫੀ ਨੇ ਜੋ ਕਿ ਪਰਾਲੀ ਨੂੰ ਸਾਂਭਦੇ ਨੇ ਤੇ ਪਿੰਡ 'ਚ ਸਾਡੇ ਦੋ ਪਰਿਵਾਰਾਂ ਕੋਲੇ ਵੱਡੇ ਬੇਲਰ ਤੇ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਨੇ, ਉਹਦੇ ਕਰਕੇ ਤਕਰੀਬਨ 100% ਆ ਸਾਡੇ ਕੋਲ ਜਿਹੜੀ ਬਿਲਕੁਲ ਅੱਗ ਨਹੀਂ ਲੱਗੀ। ਪੋਲਿਊਸ਼ਨ ਦਾ ਜਿਹੜਾ ਵੱਡਾ ਮਸਲਾ, ਉਹਦਾ ਅਸੀਂ ਖਾਸ ਧਿਆਨ ਰੱਖਦੇ ਹਾਂ ਤੇ ਉਹ ਮਸ਼ੀਨਾਂ ਵਾਲਿਆਂ ਦਾ ਵੀ ਧੰਨਵਾਦ ਆ ਜਿਹੜੇ ਸਾਡੇ ਪਿੰਡ ਦੇ ਵਿੱਚ ਪ੍ਰੈਫਰੈਂਸ ਸਾਡੇ ਪਿੰਡ ਨੂੰ ਦਿੰਦੇ ਨੇ, ਦੋ ਤਿੰਨ ਪਿੰਡਾਂ ਨੂੰ ਇੱਥੋਂ ਗੱਠਾਂ ਚੱਕ ਕੇ ਲੈ ਕੇ ਜਾਂਦੇ ਨੇ ਸਮੇਂ ਸਿਰ।
ਕਿੰਨੀਆਂ ਮਸ਼ੀਨਾਂ ਨੇ?
ਸੁਸਾਇਟੀ ਕੋਲੇ ਤਕਰੀਬਨ ਆਪਣੇ ਤਿੰਨ ਚਾਰ ਮਸ਼ੀਨਾਂ ਹੈਗੀਆਂ ਜੋ ਪਰਾਲੀ ਨੂੰ ਸਾਂਭਦੇ ਆ, ਜਿਵੇਂ ਕਿ ਆ ਮਲਚਰ ਹੋ ਗਿਆ ਤੇ ਇੱਕ ਪਲਾਓ ਵੀ ਆ ਤੇ ਰੋਟਾਵੇਟਰ ਵਗੈਰਾ, ਹੋਰ ਸਾਰੇ ਸੰਦ ਹੈਗੇ ਸਾਡੇ ਕੋਲ। ਜਿਹੜੀ ਲੋੜ ਹੋਰ ਮਹਿਸੂਸ ਹੋਊ, ਅਸੀਂ ਹੋਰ ਵੀ ਆਉਣ ਵਾਲੇ ਸਮੇਂ 'ਚ ਸੰਦ ਖਰੀਦਾਂਗੇ।
ਜਿਵੇਂ ਤੁਸੀਂ ਉਪਰਾਲਾ ਕਰ ਰਹੇ ਹੋ, ਹੋਰ ਪਿੰਡਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਹੋਰ ਪਿੰਡਾਂ ਵਾਲਿਆਂ ਨੂੰ ਵੀ ਕਹਿੰਦੇ ਕਿ ਅਸੀਂ ਵੱਧੋ ਵੱਧ ਜਿਹੜੀ ਪਰਾਲੀ ਨੂੰ ਅੱਗ ਨਾ ਲਾਉਣ, ਕਿਉਂਕਿ ਇਹਦੇ ਨਾਲ ਆਪਣਾ ਜਿਵੇਂ ਬਿਮਾਰੀਆਂ ਫੈਲਦੀਆਂ ਨੇ, ਤੇ ਵੱਧੋ ਵੱਧ ਜਾਂ ਤਾਂ ਪਰਾਲੀ ਨੂੰ ਵਿੱਚ ਸਮੇਟਣ ਪਲਾਓ ਕਰਕੇ, ਜਾਂ ਫਿਰ ਮਸ਼ੀਨਾਂ ਨੇ ਜਿਹੜੀਆਂ ਗੱਠਾਂ ਬਣਾਉਂਦੀਆਂ ਨੇ ਉਹਨਾਂ ਨੂੰ ਪ੍ਰੈਫਰੈਂਸ ਦੇਣ, ਤਾਂ ਕਿ ਸਮਾਜ ਦੇ ਵਿੱਚ ਪੋਲਿਊਸ਼ਨ ਨਾ ਫੈਲੇ।
ਸਾਰਿਆਂ ਨੂੰ ਵੱਡੀ ਖੁਸ਼ੀ ਦੀ ਗੱਲ ਤਾਂ ਕਿ ਤਿੰਨੇ ਪਿੰਡਾਂ ਦੀਆਂ ਪੰਚਾਇਤਾਂ ਵੀ ਸਾਡੀਆਂ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਤੇ ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਰਲ ਕੇ ਜਾਂ ਸਾਰੇ ਲੋਕਾਂ ਨੇ ਰਲ ਕੇ, ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਦੂਜੀ ਵਾਰੀ ਫਿਰ ਅਸੀਂ ਜਿਹੜਾ ਸੁਸਾਇਟੀ ਦਾ ਪ੍ਰਧਾਨ ਵੀ ਅਸੀਂ ਸਰਬਸੰਮਤੀ ਨਾਲ ਚੁਣਿਆ। ਸਾਰੇ ਤਿੰਨੇ ਪਿੰਡਾਂ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਜਿਨ੍ਹਾਂ ਨੇ ਇੰਨੀ ਸੂਝ ਬੂਝ ਨਾਲ ਪਹਿਲਾਂ ਮੈਂਬਰ ਚੁਣੇ, ਮੈਂਬਰ ਚੁਣਨ ਤੋਂ ਬਾਅਦ ਸਰਬਸੰਮਤੀ ਨਾਲ ਜਿਹੜੀ ਪ੍ਰਧਾਨਗੀ ਦੀ ਚੋਣ ਹੈ ਉਹ ਕੀਤੀ।
ਕਈ ਪਿੰਡਾਂ 'ਚ ਦੇਖਿਆ ਲੜਾਈ ਕਾਫੀ ਹੋਈ ਹੈ ਇਸ ਬਾਰੇ ਸੁਸਾਇਟੀ ਦੀ ਚੋਣ ਨੂੰ ਲੈ ਕੇ।
ਇਹਨਾਂ ਚੀਜ਼ਾਂ ਤੋਂ ਦੇਖ ਕੇ ਹੀ ਜਿਹੜੀ ਇਹ ਸਿਆਣਪ ਉਪਜਦੀ ਹੈ ਵੀ ਹਾਲਾਤਾਂ ਦੇ ਮੁਤਾਬਕ ਹੈ ਜਿਹੜੀ ਇਹ ਚੀਜ਼ਾਂ ਬਣੀਆਂ ਤਾਂ ਹੈਗੀਆਂ ਸੀ ਸਹੂਲਤਾਂ ਦੇਣ ਵਾਸਤੇ, ਲੋਕਾਂ ਦੇ ਕੰਮਕਾਰ ਕਰਨ ਵਾਸਤੇ। ਇਹ ਪਾਰਟੀਬਾਜ਼ੀ ਦੀ ਭੇਟ ਚੜ੍ਹਦੀਆਂ ਜਾਂਦੀਆਂ ਨੇ ਤੇ ਇੱਕ ਵਾਰੀ ਕੋਈ ਜਿਹੜੀ ਹੈ ਇਲੈਕਸ਼ਨ ਆ ਜਾਂਦੀ ਹੈ, ਇਲੈਕਸ਼ਨ ਤੋਂ ਬਾਅਦ ਆ ਜਿਹੜਾ ਲੋਕ 5 ਸਾਲ ਪਾਰਟੀਬਾਜ਼ੀ ਕਰਕੇ ਜਿਹੜੀਆਂ ਹੋਈਆਂ ਲੜਾਈਆਂ ਕਰਕੇ ਥਾਣੇ ਕਚਹਿਰੀਆਂ 'ਚ ਫਿਰੀ ਜਾਂਦੇ ਨੇ। ਅਸੀਂ ਸਾਰਿਆਂ ਨੇ ਇਕੱਠ ਕਰਕੇ ਇਹੀ ਸੋਚਿਆ ਵੀ ਯਾਰ ਇਸ ਚੀਜ਼ ਨੂੰ ਆਉਣ ਵਾਲੀ ਪੀੜ੍ਹੀ ਨੂੰ ਇਸ ਚੀਜ਼ ਤੋਂ ਬਚਾ ਕੇ ਭਾਈਚਾਰਕ ਸਾਂਝ ਆ ਜਿਹੜੀ ਅਸੀਂ ਪੈਦਾ
ਦੇਖੋ ਜੀ, ਬਹੁਤ ਵਧੀਆ ਉਪਰਾਲਾ ਇਹ ਤਿੰਨੇ ਪਿੰਡਾਂ ਦੇ ਮੋਹਤਬਰ ਬੰਦਿਆਂ ਦੇ ਬਹੁਤ ਵਧੀਆ ਸੋਚ ਹੈ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਪਹਿਲਾਂ, ਪੰਚਾਇਤਾਂ ਵੀ ਸਾਡੇ ਤਿੰਨੇ ਪਿੰਡਾਂ ਦੇ ਸਰਬਸੰਮਤੀ ਨਾਲ ਚੁਣੀਆਂ ਗਈਆਂ, ਜਿਹਦੇ ਨਾਲ ਭਾਈਚਾਰਕ ਸਾਂਝ ਵੱਧਦੀ ਆ। ਸੋ ਮਨਜੀਤ ਸਿੰਘ ਅਸੀਂ ਤੀਜੀ ਵਾਰ ਜਿਹੜਾ ਇਹਨਾਂ ਦੀ ਪਹਿਲਾਂ ਵੀ ਕਾਰਗੁਜ਼ਾਰੀ ਬਹੁਤ ਵਧੀਆ ਰਹੀ ਆ ਤੇ ਕਿਸਾਨਾਂ ਦਾ ਸੰਦ ਵਗੈਰਾ ਤੇ ਰੇਹ ਡੀਏਪੀ ਜੋ ਵੀ ਯੂਰੀਆ ਵਗੈਰਾ ਟਾਈਮ ਸਿਰ ਉਪਰਾਲਾ ਕਰਕੇ ਲਿਆਉਂਦੇ ਰਹੇ ਨੇ। ਬਾਕੀ ਅਪਰੋਚੇਬਲ ਬੰਦੇ ਨੇ, ਉੱਪਰ ਤੱਕ ਪਹੁੰਚ ਰੱਖਦੇ ਨੇ, ਇੱਧਰ ਉੱਧਰ ਹੱਥ ਮਾਰ ਕੇ ਸੁਸਾਇਟੀ ਲਈ ਕੰਮ ਕਰਦੇ ਰਹਿੰਦੇ ਨੇ। ਸੋ ਸਾਰਿਆਂ ਨੇ ਸਹਿਮਤੀ ਨਾਲ ਇਹਨਾਂ ਨੂੰ ਤੀਜੀ ਵਾਰ ਬਣਾ ਕੇ ਇਸ ਵਾਰ ਮੌਕਾ ਦਿੱਤਾ, ਬਹੁਤ ਮੌਕਾ।
ਕੀ ਨਾਮ ਹੈ ਜੀ?
ਆਸਾ।
ਕੀ ਅਹੁਦਾ ਆਪਣੇ ਕੋਲ?
ਕੋਈ ਸਕੱਤਰ ਦਾ ਜੀ।
ਕਿਸ ਤਰ੍ਹਾਂ ਤੁਸੀਂ ਜੋ ਸਰਬਸੰਮਤੀ ਨਾਲ ਚੋਣ ਹੋਈ ਆ, ਪਹਿਲਾਂ ਵੀ ਹੁੰਦੀ ਸੀ ਇੱਕ ਪਹਿਲੀ ਵਾਰੀ ਹੋਈ?
ਨਹੀਂ ਜੀ, ਬਹੁਤ ਵਧੀਆ ਹੁੰਦੇ, 3-4 ਸਾਲ ਹੋ ਗਏ ਨਾ ਚੋਣ ਇਸ ਤਰ੍ਹਾਂ ਹੀ ਹੋ ਜਾਂਦੀ ਹੈ, ਵੋਟਾਂ ਪਾਉਣ ਦਾ ਕੋਈ ਅਧਿਕਾਰ ਨਹੀਂ।
ਕੋਈ ਲੜਾਈ ਝਗੜਾ ਨਹੀਂ?
ਕੋਈ ਲੜਾਈ ਝਗੜਾ ਨਹੀਂ ਹੁੰਦਾ ਜੀ, ਪੂਰੇ ਬਹੁਤ ਵਧੀਆ ਖੁਸ਼ ਹੋ ਕੇ ਸਾਰਾ ਕੰਮ ਕਰਦੇ ਨੇ। ਤਿੰਨੇ ਪਿੰਡਾਂ ਦੀ ਸਹਿਮਤੀ ਨਾਲ ਸਾਰਾ ਕੰਮ ਹੋ ਜਾਂਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।